ਹਾਂ ਮੇਰੇ ਭਾ ਕਦੋਂ ਮੇਰੇ ਬੱਚੇ ਘਰ ਦੇ ਹਾਲਾਤਾਂ ਨੂੰ ਸਮਝਣਗੇ ਕਦੋਂ ਸੁੱਖ ਦਾ ਸਾਹ ਆਊਗਾ ਤਰਨ ਲਾਲ ਆ ਫੜ ਮਮਾ ਮੈਂ ਨਹੀਂ ਖਾਣਾ ਮੈਂ ਤੁਹਾਨੂੰ ਕਿਹਾ ਨਾ ਮੈਂ ਬਾਹਰਲਾ ਖਾਣਾ ਬੇਟਾ ਸਿਆਣੇ ਬਣੀਦਾ ਮੈਂ ਤੈਨੂੰ ਕਿਹਾ ਨਾ ਕੱਲ ਲਿਆ ਦੂੰਗੀ ਆ ਦੇਖ ਦਹੀਂ ਵੀ ਹੈਗੀ ਆ ਖਾ ਲੈ फटाफट ਪਲੀਜ਼ ਮਮਾ ਮੈਂ ਨਹੀਂ ਖਾਣਾ ਕਾਲਜ ਭੁੱਖੇ ਜਾਣਾ ਹੁਣ ਕੁਝ ਤਾਂ ਖਾ ਕੇ ਜਾਈਏਂਗੀ ਨਾ ਜਾਂ ਤਾਂ ਦੁੱਧ ਪੀ ਲੈ ਮੈਂ ਬਾਹਰਲਾ ਖਾਣਾ ਮੈਂ ਇਨੇ ਹੀ ਖਾਣਾ ਕਰੀ ਕੀ ਗੱਲ ਸਿਰੇ ਸਿਰੇ ਬਹਿਸ ਹੋਈ ਜਾਂਦੀ ਆ ਤਰਨ ਕੀ ਗੱਲ ਤੇਰੇ ਚਿਹਰੇ ਤੇ 12 ਵਜੇ ਪਏ ਆ ਕੀ ਹੋਇਆ ਵਾ ਪਾਪਾ ਮੈਂ ਇਹਨਾਂ ਨੂੰ ਕਿਹਾ ਕਿ ਮੈਂ ਬਾਹਰਲਾ ਮੱਖਣ ਖਾਣਾ ਹੈ ਫਿਰ ਵੀ ਮਨ ਨਹੀਂ ਰੇਹੇ ਸਰਦਾਰ ਜੀ ਹੁਣ ਇਸ ਵੇਲੇ ਹੈ ਨਹੀਂ ਮੈਂ ਕਿਹਾ ਚਲੋ ਕੱਲ ਲਿਆ ਦਉ ਨਾਲੇ ਸਿਹਤ ਵਾਸਤੇ ਠੀਕ ਆ ਬਾਹਰ ਦਾ ਮੱਖਣ ਤਾਜ਼ਾ ਗੱਡਿਆਂ ਨਾਲੇ ਦਹੀਂ ਵੀ ਆ ਜਿੱਦਾਂ ਕਰਦੀ ਆ ਪਤਾ ਨਹੀਂ ਨਵੀਂ ਜਿੱਦ ਫੜ ਲਈ ਆ ਬਾਹਰ ਦਾ ਖਾਣਾ ਬਾਹਰ ਦਾ ਖਾਣਾ ਸਵੇਰ ਦੇ ਇਦਾਂ ਹੀ ਬੱਸ ਗੱਲਾਂ ਕਰਦੀ ਪੀ ਅੱਜ ਨਹੀਂ ਇਹਨੇ ਤਾਂ ਜਿੱਦ ਕਰਨੀ ਆ ਜਦ ਮਾਂ ਨਹੀਂ ਜਿੱਦਾਂ ਛੱਡਦੀ ਉਹ ਮੰਮੀ ਆ ਤੁਸੀਂ ਕੀ ਕਹੀ ਜਾਂਦੇ ਹੋ ਤੁਸੀਂ ਬੱਚੇ ਨੂੰ ਸਗੋ ਸਮਝਾਓ ਵੀ ਘਰ ਦੀ ਚੀਜ਼ ਵਧੀਆ ਹੁੰਦੀ ਆ ਬਾਹਰ ਦਾ ਗੰਦਮੰਦ ਖਾਣ ਨਾਲੋਂ ਤਾਂ ਘਰ ਦੀ ਚੀਜ਼ ਵਧੀਆ ਹੁੰਦੀ ਆ ਉਹ ਬੱਸ ਮੈਂ ਤਾਂ ਨਾ ਕੁਝ ਬੋਲਦੀ ਹੋਈ ਨਹੀਂ ਨਹੀਂ ਤਾਂ ਮੈਡਮ ਜੀ ਕਹਿਣਗੇ ਆ ਸਵੇਰੇ ਸਵੇਰੇ ਮੇਰੇ ਘਰ ਵਾਲੇ ਨੂੰ ਉਂਗਲ ਲਾਤੀ ਮੈਂ ਤਾਂ ਚੁੱਪ ਹੀ ਚੰਗੀ ਆ ਮੰਮੀ ਮੈਂ ਕਿਹੜੇ ਵੇਲੇ ਜਿੱਦ ਕੀਤੀ ਆ ਮੈਂ ਤਾਂ ਇਹੀ ਕਿਹਾ ਨਾ ਵੀ ਭੁੱਖੀ ਜਾਏਗੀ ਕੁਝ ਤਾਂ ਖਾ ਲਾ ਕੱਲ ਲਿਆ ਦੂੰਗੀ ਤੁਹਾਨੂੰ ਪਤਾ ਬਾਹਰ ਦਾ ਮੱਕਣ ਸਹੀ ਆ ਵੈਸੇ ਨਹੀਂ ਨਾ ਸਹੀ ਮੈਂ ਤਾਂ ਇਹੀ ਸਮਝਾਇਆ ਜੇ ਖਾਣਾ ਮੈਂ ਕੱਲ ਲਿਆ ਦੂੰਗੀ ਮੇਰਾ ਕੀ ਐ ਉਹ ਬੱਸ ਕਰ ਹੁਣ ਜਦ ਦੇਖੋ ਕਲੇਸ਼ ਹੀ ਭਾਲਦੀਆਂ ਆ ਮੁੰਡਾ ਆਇਆ ਵਾ ਇਹਨੂੰ ਵੀ ਦੇ ਦੇ ਚਾਹ ਦੀ ਘੁੱਟ ਪਬਲੀ ਤੂੰ ਐ ਕਰ ਜਾਂ ਚਾਹ ਲਿਆ ਮੈਂ ਦੇਖਦਾ ਇਹ ਕਿਦਾਂ ਨਹੀਂ ਰੋਟੀ ਖਾਂਦੀ ਨਾਲੇ ਮੈਂ ਖਾਣਾ ਨਾਲ ਇਹਨੂੰ ਖਵਾਣਾ ਜੇ ਤੂੰ ਚਾਹ ਲੈ ਕੇ ਆ ਪਾ ਕੇ ਦੇਖੋ ਜੇ ਖਾਂਦੀ ਹੈ ਤਾਂ ਚਾਹ ਵੀ ਧਰੀ ਪਈ ਹੈ ਮੈਂ ਬੱਸ ਮੈਂ ਤਰ ਹਾਂ ਖਾ ਲੈ ਲੈ ਆ ਦੇਖ ਲੈ ਆ ਖਾਂਦੀ ਆ ਨਾ ਪਿਓ ਤੋਂ ਰੋਟੀ ਖਾਣ ਦਾ ਤਰੀਕਾ ਆਉਣਾ ਚਾਹੀਦਾ ਵਾ ਤੈਨੂੰ ਕੀ ਬਸ ਮਗਰ ਮਗਰ ਫਿਰਨਾ ਆਉਂਦਾ ਵਾ ਆਏ ਨਹੀਂ ਵੀ ਜਵਾਗ ਨੂੰ ਰੋਟੀ ਖਵਾ ਦਵੇਂ ਮੈਂ ਪਾਣੀ ਲਿਆ ਦੇ ਇੱਕ ਗਲਾਸ ਲਿਆ ਦੇ ਨਾਲੇ ਮੇਰੀ ਗੱਲ ਸੁਣ ਨਵਾਬ ਸਾਹਿਬ ਉੱਠ ਗਿਆ ਕਿ ਨਹੀਂ ਉੱਠੇ ਉਹਨੂੰ ਮੈਂ ਕਿਹਾ ਸੀਗਾ ਦਫ਼ਤਰ ਜਾਣਾ ਛੁੱਟੀ ਵਾਲੇ ਦਿਨ ਉਹ ਕੌਣ ਜੋਤ ਉਹ ਤਾਂ ਸੁੱਤਾ ਪਿਆ ਆ ਮੈਂ ਤੇ ਬਬਲੀ ਨਾਲ ਗਈਆਂ ਸੀਗੀਆਂ ਉਹਨੂੰ ਜਗਾਉਣ ਮੈਂ ਜਦੋਂ ਮੁੰਡੇ ਨੂੰ ਹੱਥ ਲਾਇਆ ਹਾਏ ਉਹਦਾ ਪਿੰਡਾ ਤਾ ਤਪੇ ਇੰਨਾ ਤਪਿਆ ਉਹਦਾ ਪਿੰਡਾ ਮੈਨੂੰ ਲੱਗਦਾ ਉਹਨੂੰ ਤਾਂ ਬੁਖਾਰ ਆ ਬਹੁਤ ਤੇਜ਼ ਫਿਰ ਮੈਂ ਹੀ ਉਹਨੂੰ ਕਹਤਾ ਵੀ ਕੋਈ ਨਾ ਸੋ ਜਾ ਜਦੋਂ ਠੀਕ ਹੋਏਗਾ ਉਦੋਂ ਉੱਠੀ ਉਹ ਕਹਿੰਦਾ ਨਾ ਨਾ ਮੈਂ ਤਾਂ ਪਾਪਾ ਨਾਲ ਜਾਣਾ ਵਾ ਆਫਿਸ ਪਰ ਮੈਂ ਉਹਨੂੰ ਕਹ ਕੋਈ ਨਾ ਥੋੜਾ ਜਿਹਾ ਆਰਾਮ ਕਰ ਲਾ ਉਹ ਮੰਮੀ ਸਾਰੀ ਰਾਤ ਨਾ ਏਸੀ ਚਲਾ ਕੇ ਸੁਤਣਾ ਦਫ਼ਤਰ ਵੀ ਐਂ ਹੀ ਕਰਦਾ ਜੇ ਕਿਤੇ ਵੈਸੇ ਤਾਂ ਆਂਦਾ ਨਹੀਂ ਜੇ ਕਿਤੇ ਆ ਜਾਂਦਾ ਤੇ ਦਫ਼ਤਰ ਚਲਾਈ ਰੱਖਦਾ ਇੱਕੋ ਦਮ ਹੀ ਕਿਸੇ ਦੋਸਤ ਦਾ ਫੋਨ ਆਂਦਾ ਧੁੱਪ ਚ ਨਿਕਲ ਜਾਂਦਾ ਬੁਖਾਰ ਤਾਂ ਨੂੰ ਹੋਣਾ ਹੀ ਆ ਹੁਣ 20 ਸਾਲ ਦਾ ਹੋ ਗਿਆ ਕੰਮ ਇਹਨੂੰ ਸੰਭਾਲਣਾ ਚਾਹੀਦਾ ਇਹਨੂੰ ਨਹੀਂ ਲੱਗਦਾ ਵੀ ਪਿਓ ਦਾ ਹੱਥ ਵਟਾਉਣਾ ਚਾਹੀਦਾ ਆ ਜਦੋਂ ਦੇਖੋ ਕਿੱਥੇ ਆ ਸੁੱਤਾ ਪਿਆ ਆ ਕਿੱਥੇ ਆ ਦੋਸਤਾਂ ਨਾਲ ਘੁੰਮਣ ਗਿਆ ਬਸ ਆਹੀ ਆ ਤੁਸੀਂ ਉੱਥੇ ਪੋਚੇ ਮਾਰਦੇ ਰਹਿੰਦੇ ਹੋ ਵੀ ਇਹਨੂੰ ਇਹ ਹੋ ਗਿਆ ਇਹਨੂੰ ਇਹ ਹੋ ਗਿਆ ਵੇ ਕੋਈ ਨਹੀਂ ਜਵਾਕ ਐਂ ਹੀ ਕਰਦੇ ਹੁੰਦੇ ਨੇ ਹੁਣ ਤੇਰੇ ਮੇਰੇ ਅਰਗੇ ਥੋੜਾ ਐਂ ਹੀ ਕਰਨਗੇ ਓ ਮੰਮੀ ਵੱਡਾ ਹੋ ਗਿਆ ਆਪਣੇ ਫਰਜ਼ ਸੰਭਾਲੇ ਮੇਰੇ ਮੁੰਡਿਆਂ ਤੋਂ ਭਾਰ ਹਲਕਾ ਕਰੇ ਆਗੇ ਦਫ਼ਤਰ ਬੈਠੇ ਮੁੰਡਿਆਂ ਤੋਂ ਕੰਮ ਕਰਾਵੇ ਵੀ ਕੰਮ ਕਰਾਉਣਾ ਕੀ ਨਹੀਂ ਕਰਾਉਣਾ ਜੇ ਆਂਦਾ ਤਾਂ ਤਾਹੀ ਉਹ ਕੰਮ ਕਰਦੇ ਆ ਇਹ ਜਦੋਂ ਦੇਖੋ ਨਵਾਬ ਸਾਹਿਬ ਸੁੱਤੇ ਪਏ ਹੁੰਦੇ ਇਹਨਾਂ ਦੀ ਨੀਂਦ ਹੀ ਨਹੀਂ ਪੂਰੀ ਹੁੰਦੀ